ਬਾਹਰੋਂ ਆ ਜਾਣ ਵੇਹਨੀ ਆ ਭਲਾ। ਵੇਖਾਂ ਭਲਾ ਕੀ।
ਤੇ ਜਿਹੜੇ ਦੋਵੇਂ ਭੈਣ ਭਰਾ ਵਾ ਇਹ ਇਹਨਾਂ ਦੇ ਨਿਆਣੇ, ਉਹ ਜਾਣਗੇ ਤੇ ਸਾਈਨ ਹੋਣਗੇ, ਫੇਰ ਹੀ ਪੈਸੇ ਨਿਕਲਣਗੇ। ਤੇ ਐਵੇਂ ਰੱਟਾ ਪਾ ਕੇ ਬੈਠੀ ਆ, ਤੇ ਜਿਹੜੀ ਜਾਇਦਾਦ ਸਾਰੀ ਇਹਦੀ ਆ, ਕਿਹਨੂੰ ਮਿਲਣੀ ਹੋਰ?
ਹੋਏ ਤੇ ਹੈ। ਹੈਗੀ ਤੇ ਸ਼ਦੈਣੀ ਆ, ਆਪਣਾ ਘਰ ਹੁਣ ਨਾ ਸਾਂਭੂਗੀ ਤੇ ਕਦੋਂ ਸਾਂਭਣਾ ਵਾ? ਮੁੜ ਕੇ ਜਦੋਂ ਕੁਝ ਨਾ ਨਾ ਮਿਲਿਆ, ਸਾਰਾ ਕੁਝ ਇਦਾਂ ਹੀ।
ਤੇ ਉਹਦੇ ਖਾਤੇ 'ਚ ਪਾਤੇ ਤੇ ਅੱਧੇ ਮੇਰੇ ਖਾਤੇ 'ਚ ਪਾਤੇ ਆ।
ਆਹੋ, ਉਹ ਤਾਂ ਚਲੋ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹ ਤਾਂ ਉਹਨੇ ਫਿਰ ਰੱਖਣੀ ਆ ਅੱਧੇ, ਜੋ ਨਾਲ ਜਾਣਾ ਸੀ ਤੇ।
ਤੇ ਮੈਂ ਤੇ ਤੈਨੂੰ ਆਖਿਆ ਸੀ ਤੂੰ ਨਾਲ ਚੱਲ ਮੇਰੇ।
ਤੇ ਮੇਰੇ ਨਾਲ ਜਾਇਆ ਕਿਹੜਾ ਉਹਨੇ ਦੇ ਦੇਣੇ ਸੀ।
ਕੀ ਪਤਾ ਹੁੰਦਾ ਉਹਦੇ ਮਨ ਮਿਹਰ ਪੈ ਜਾਂਦੀ।
ਉਹ ਚੱਲ ਕੋਈ।
ਨਹੀਂ ਜੀ ਹੁਣ ਆਇਆ ਸੀ ਤੇ।
ਪਤਾ ਗੱਲ ਕੀ ਹੈ, ਅੱਗੇ ਹੀ ਤੇਰੀ ਮਾਤਾ ਦੇ ਦੂ ਦਿੰਦੀ ਸੀ ਤੇ ਪਤਾ ਨਹੀਂ ਸੀ ਲੱਗਦਾ। ਹੁਣ ਵਾ ਭਰਜਾਈ, ਜੇ ਭਰਾ ਨੇ ਮੰਨ ਲਾ ਕੋਈ ਚੀਜ਼ ਤੈਨੂੰ ਦਿੱਤੀ ਵੀ ਨਾ, ਪੈਸਾ ਧੇਲਾ ਦਿੱਤਾ, ਕੋਈ ਵੀ ਦਿੱਤਾ, ਤੇ ਮੈਸੇਜ ਆ ਜਾਂਦਾ ਉਹਨਾਂ ਦੇ ਫੋਨ ਤੇ।